ਜਸਪ੍ਰੀਤ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜਸਪ੍ਰੀਤ ਕੌਰ ਦੇ ਵੱਲੋਂ ਆਪਣੇ ਸਹੁਰਿਆਂ ਦੇ ਖਿਲਾਫ ਕਈ ਇਲਜ਼ਾਮ ਲਗਾਉਣ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਗੱਲਾਂ ਆਖੀਆਂ ਗਈਆਂ ਸਨ ਕਿ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਘਰੋਂ ਕੁੱਟ ਕੇ ਕੱਢਿਆ ਗਿਆ ਸੀ ਅਤੇ ਏਡਾ ਵੱਡਾ ਧੋਖਾ ਕੀਤਾ ਗਿਆ, ਕਿਉਂਕਿ ਉਹਨਾਂ ਦਾ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ ਸੀ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਸੀ। ਉਸ ਦਾ ਕਹਿਣਾ ਹੈ ਕਿ ਬੀਤੇ 1 ਸਾਲ ਤੋਂ ਮੈਂ ਧੱਕੇ ਖਾ ਰਹੀ ਹਾਂ, ਪਰ ਅੱਜ ਜਦੋਂ ਲੋਕਾਂ ਦਾ ਭਾਰੀ ਇਕੱਠ ਕੀਤਾ ਗਿਆ ਅਤੇ ਇਸ ਇਕੱਠ ਦੇ ਵਿੱਚ ਬੈਠੀਆਂ ਜਥੇਬੰਦੀਆਂ ਦੇ ਵੱਲੋਂ ਸਵੇਰ ਤੋਂ ਸ਼ਾਮ ਤੱਕ ਇਹ ਧਰਨਾ ਲਗਾਇਆ ਗਿਆ, ਤਾਂ ਉਸ ਤੋਂ ਬਾਅਦ ਪੁਲਿਸ ਵਾਲੇ ਸਾਹਮਣੇ ਆ ਕੇ ਆਖਦੇ ਨੇ ਕਿ ਅਸੀਂ ਤੁਹਾਡੀ ਮੰਗ ਮੰਨ ਲਈ ਹੈ, ਤੁਸੀਂ ਸ਼ਾਮ ਤੱਕ ਸਾਡੇ ਕੋਲੋਂ FIR ਦੀ ਕਾਪੀ ਲੈ ਸਕਦੇ ਹੋ। ਇਸ ਸਾਰੇ ਕੰਮ ਦੇ ਵਿੱਚ ਦੇਰੀ ਕਿਉਂ ਹੋਈ, ਇਸ ਦੇ ਬਾਬਤ ਖੁਦ DSP ਸਾਹਿਬ ਦੇ ਵੱਲੋਂ ਸਾਹਮਣੇ ਆ ਕੇ ਦੱਸਿਆ ਗਿਆ ਕਿ ਕਿੰਜ ਕਦੇ ਕਿਸੇ ਦੀ ਤਬਾਦਲਾ ਹੋ ਗਿਆ ਤੇ ਕਦੇ ਕੋਈ ਬਿਮਾਰ ਪੈ ਗਿਆ। ਤਾਂ ਇਹ ਸਾਰੀ ਗੱਲਬਾਤ ਉਹਨਾਂ ਦੇ ਵੱਲੋਂ ਜੋ ਕਹੀ ਗਈ ਹੈ, ਉਹ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ। ਪਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਕੁੜੀ ਨੂੰ ਇਨਸਾਫ ਮਿਲਣ ਦੇ ਵਿੱਚ ਜਦੋਂ ਇੰਨੀ ਦੇਰੀ ਹੋ ਰਹੀ ਹੈ, ਤਾਂ ਕਈ ਤਰ੍ਹਾਂ ਦੇ ਸਵਾਲ ਉੱਠਣੇ ਲਾਜ਼ਮੀ ਨੇ। ਇਸ ਮੌਕੇ ਤੇ ਉੱਥੇ ਮੌਜੂਦ ਜਥੇਬੰਦੀਆਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਇਸ ਗੱਲ ਨੂੰ ਦੁਹਰਾਇਆ ਗਿਆ ਕਿ ਅਸੀਂ ਇਸ ਧੀ ਨੂੰ ਇਨਸਾਫ ਦਿਵਾ ਕੇ ਰਹਾਂਗੇ। ਮਾਛੀਕੇ ਪਿੰਡ ਦੀ ਰਹਿਣ ਵਾਲੀ ਜਸਪ੍ਰੀਤ ਕੌਰ, ਜੋ ਕਿ ਆਈਲੈਟਸ ਕਲੀਅਰ ਕਰਨ ਤੋਂ ਬਾਅਦ ਉਸ ਦਾ ਵਿਆਹ ਕੀਤਾ ਗਿਆ ਸੀ, ਪਰ ਉਸ ਦੇ ਸਹੁਰੇ ਪਰਿਵਾਰ ਨੇ ਨਾ ਸਿਰਫ ਉਸ ਦੇ ਨਾਲ ਧੋਖਾ ਕੀਤਾ, ਸਗੋਂ ਉਸ ਨੇ ਇਹ ਵੀ ਇਲਜ਼ਾਮ ਲਗਾਏ ਕਿ ਉਸ ਦਾ ਪਤੀ ਪਹਿਲਾਂ ਤੋਂ ਵਿਆਹਿਆ ਹੋਇਆ ਸੀ ਅਤੇ ਇਸ ਗੱਲ ਦੀ ਖਬਰ ਉਸ ਨੂੰ ਇਸ ਤਰ੍ਹਾਂ ਲੱਗੀ ਕਿਉਂਕਿ ਉਸ ਦੇ ਪਤੀ ਦੇ ਫੋਨ ਤੇ ਕਿਸੇ ਕੁੜੀ ਦੇ ਲਗਾਤਾਰ ਫੋਨ ਆ ਰਹੇ ਸੀ ਅਤੇ ਜਦੋਂ ਉਸਨੇ ਛਾਣਬੀਣ ਕੀਤੀ ਤਾਂ ਪਤਾ ਲੱਗਿਆ ਕਿ ਇਹ ਉਸ ਦੀ ਪਹਿਲੀ ਘਰਵਾਲੀ ਹੈ, ਜੋ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਹੈ।
DSP headquarter ਜ਼ੀਰਾ।
ਅੱਛਾ, ਜੋ ਆਪਣੀ ਪੜਤਾਲ ਸੀਗੀ ਜਿਹੜੀ ਚੱਲਦੀ ਸੀ, ਜੋ ਪਹਿਲਾਂ ਇਹ ਡਿਲੇ ਹੋਣ ਦਾ ਇਹ ਕਾਰਨ, ਪਹਿਲਾਂ ਆਪਣੇ ਜਿਹੜੇ ਤੁਹਾਡੀ 11 ਮੈਂਬਰੀ ਕਮੇਟੀ ਗਈ ਸੀ ਐਸਪੀ ਹੈੱਡਕੁਆਟਰ ਸਾਹਿਬ ਕੋਲੇ, ਉੱਥੇ ਵੀ ਦੱਸੀ ਹੈ। ਪਹਿਲਾਂ ਤਾਂ ਉਸ ਕੰਮ ਦੇ ਵਿੱਚ ਪਹਿਲਾਂ ਇੱਕ ਡੀਐਸਪੀ ਸਾਹਿਬ ਦੀ ਬਦਲੀ ਹੋ ਗਈ ਸੀ ਡਿਲੇ ਹੋਣ ਦਾ ਕਾਰਨ। ਫਿਰ ਉਸ ਤੋਂ ਬਾਅਦ ਜਿਹੜਾ ਕਿਸੇ ਸਾਡੇ ਮੁਲਾਜ਼ਮ ਦੇ ਉਹ 'ਚ ਕੋਈ ਕਮੀ ਪੇਸ਼ੀ ਸੀ, ਉਹਨੂੰ 4 ਮਹੀਨੇ ਪਹਿਲਾਂ ਬਦਲਿਆ ਗਿਆ, ਜਿਸ ਦੇ ਉੱਪਰ ਜਿਸ ਦਿਨ ਪਹਿਲਾਂ ਧਰਨਾ ਲਾਇਆ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਡੀਐਸਪੀ ਉਹਨਾਂ ਜਗ੍ਹਾ ਤੇ ਲੱਗੇ ਸੀਗੇ, ਉਹ ਨਵੇਂ ਲੱਗੇ, ਉਹ ਬਿਮਾਰ ਹੋ ਗਏ ਸੀ, ਛੁੱਟੀ ਤੇ ਚਲੇ ਗਏ ਸੀ। ਉਹਦੇ ਦੌਰਾਨ ਮੇਰੇ ਕੋਲ ਕੁਛ ਟਾਈਮ ਮੇਰੇ ਕੋਲ ਚਾਰਜ ਸੀਗਾ, ਪਰ ਰਿਪੋਰਟ ਬਣਾ ਕੇ ਉਹ ਦੇ ਗਏ ਸੀ ਉਸ ਤੋਂ ਪਹਿਲਾਂ ਹੀ। ਉਹ ਰਿਪੋਰਟ ਸਾਡੀ ਜਿਵੇਂ ਇਹਨਾਂ ਨੂੰ ਸਾਰਾ ਤੁਹਾਡੇ ਜਿਹੜੇ ਸੀਨੀਅਰ ਮੈਂਬਰ ਨੇ ਉਹਨਾਂ ਨੂੰ ਦੱਸਿਆ ਗਿਆ ਕਿ ਕੁਛ ਨਾ ਪ੍ਰਕਿਰਿਆ ਹੁੰਦੀ ਹੈ ਜਿਹੜੀ ਵੀ ਸਾਡੇ ਵੱਲੋਂ ਰਿਪੋਰਟ ਬਣ ਕੇ ਕਿਸੇ ਹੋਰ ਅਫਸਰ ਕੋਲ ਜਾਣੀ, ਉੱਥੋਂ ਕੋਈ ਓਪੀਨੀਅਨ ਹੋ ਕੇ ਆਉਣਾ। ਜਿਵੇਂ ਦੱਸਿਆ ਸਾਡਾ ਉੱਥੇ ਡੀਏ ਲੀਗਲ ਡਿਸਟ੍ਰਿਕਟ ਅਟਾਰਨੀ ਜਿਹੜੇ ਉੱਥੇ ਗਏ ਸੀ, ਉਹਨਾਂ ਨੇ ਕਾਫੀ ਦਿਨ ਮੁੜ ਕੇ ਉੱਥੇ ਉਹਨੇ ਉਹ ਰਿਪੋਰਟ ਪੈਂਡਿੰਗ ਰੱਖ ਲਈ ਸੀ। ਤੇ ਅੱਜ ਉਹ ਬਾਈ ਹੈਂਡ ਉਹ ਰਿਪੋਰਟ ਵਾਪਸ ਮੰਗਾ ਕੇ ਜੋ ਉਹ 'ਤੇ ਇਤਰਾਜ਼ ਲੱਗੇ ਸੀ, ਦੁਬਾਰਾ ਫਿਰ ਬਾਈ ਹੈਂਡ ਭੇਜ ਕੇ ਉੱਥੋਂ ਉਹਨਾਂ ਦੀ ਜੋ ਉਹਦੇ 'ਚ ਆਫੈਂਸ ਲੱਗਣੀ ਸੀ ਉਹ ਲਗਵਾ ਕੇ ਲਿਆਏ ਸੀ। ਉਹ ਹੁਣ ਐਸਐਸਪੀ ਸਾਹਿਬ ਤੋਂ ਅਪਰੂਵਲ ਹੋ ਕੇ ਥਾਣੇ ਭੇਜ ਦਿੱਤੀ ਗਈ ਹੈ। ਥਾਣੇ ਉਹ ਪਰਚਾ ਦਰਜ ਹੋ ਜਾਊਗਾ। ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਸਵੇਰੇ ਸਾਡੇ ਤੋਂ FIR ਦੀ ਕਾਪੀ ਲੈ ਜਾ ਸਕਦੇ ਹੋ।
ਜੋ ਆਪਣੀ ਉਹ ਪ੍ਰਕਿਰਿਆ, ਜੋ ਵੀ ਤੁਹਾਡੀ ਕੰਪਲੇਂਟ ਸੀ, ਉਹਦੇ ਸੰਬੰਧੀ ਮੁਕੱਦਮਾ ਦਰਜ ਹੋ ਜਾਊਗਾ। ਕੱਲ੍ਹ ਤੁਸੀਂ ਸਾਡੇ ਤੋਂ FIR ਦੀ ਕਾਪੀ ਲਿਜਾ ਸਕਦੇ ਹੋ। ਤੇ ਹੁਣ ਸਾਡੀ ਬੇਨਤੀ ਹੈ ਤੁਹਾਨੂੰ, ਜੋ ਇਸ ਸੰਬੰਧੀ ਆਪਾਂ ਆਹ ਬੈਠੇ ਸੀ ਇੱਥੇ, ਕਿ ਇਹਨੂੰ ਆਪਾਂ ਇੱਥੇ ਸੇ ਸਮਾਪਤੀ ਕਰੀਏ ਤੇ ਆਹ ਧਰਨਾ ਖਤਮ ਕਰੋ। ਜੋ FIR ਹੋ ਸਕੇ ਮੇਰੇ ਨਾਲ ਪ੍ਰਧਾਨ ਜੀ ਗੱਲ ਕਰ ਲੈਣਗੇ, ਤੁਹਾਨੂੰ ਸ਼ਾਮ ਤੱਕ FIR number ਦੱਸ ਦਾਂਗੇ, ਇੰਨੇ ਨੰਬਰ FIR ਹੋ ਗਈ ਹੈ। ਕਾਪੀ ਸਾਡੇ ਤੋਂ ਤੁਹਾਨੂੰ ਕੱਲ੍ਹ ਲਿਜਾ ਸਕਦੇ ਹੋ। ਠੀਕ ਹੈ ਜੀ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜਸਪ੍ਰੀਤ ਕੌਰ ਨੂੰ ਇਨਸਾਫ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਇਨਸਾਫ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਛੀਕੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਉਹਨਾਂ ਨੇ ਮੈਨੂੰ ਬੇਦਖਲ ਕਰਤਾ।
ਹਾਂਜੀ, ਵੀਡੀਓ ਸੁਣੀ ਹੈ ਜੀ। ਵੀਡੀਓ ਸੁਣ ਕੇ ਸਾਡਾ ਪਿੰਡ ਸਾਰਾ ਮੰਨ ਲਓ ਬੱਚੀ ਦੇ ਨਾਲ ਇਸ ਗੱਲ ਤੇ ਇਕੱਤਰ ਹੋਇਆ ਵੀ ਅਸੀਂ ਇਹ ਬੱਚੀ ਨੂੰ ਇਨਸਾਫ ਦਿਵਾਵਾਂਗੇ। ਪਿੰਡ ਸਾਰੇ ਪੂਰੇ ਸੀਗੇ। ਹੁਣ ਜਿਹੜੇ ਪੜ੍ਹਾਈ ਦੇ ਸਾਰੇ ਡਾਕੂਮੈਂਟ ਆ ਉਹਨਾਂ ਕੋਲੇ ਆ ਜੀ ਰੱਖੇ ਹੋਏ, ਉਹਨਾਂ ਕੋਲੇ ਆ, ਕੁੜੀ ਨੂੰ ਡਾਕੂਮੈਂਟ ਨਹੀਂ ਦਿੱਤੇ ਉਹਨਾਂ ਨੇ।
ਜਿਨ੍ਹਾਂ ਨੇ ਮੇਰੀ ਜ਼ਿੰਮੇਵਾਰੀ ਚੱਕੀ ਸੀ, ਅੱਜ ਮੇਰੇ ਨਾਲ ਨਹੀਂ ਖੜੇ ਹੈਗੇ। ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇ ਇਹ ਪਰਿਵਾਰ ਤੇਰੇ ਨਾਲ ਧੋਖਾ ਕਰਦਾ ਤਾਂ ਅਸੀਂ ਤੇਰੇ ਨਾਲ ਖੜਾਂਗੇ। ਫਿਰ ਉਹਨਾਂ ਨੇ ਮੈਨੂੰ ਜਦੋਂ ਕੁੱਟਿਆ ਮਾਰਿਆ ਤੇ ਮੈਂ ਆਪਦੇ ਪਿੰਡ ਫੋਨ ਕੀਤਾ, ਮੈਨੂੰ ਜਥੇਬੰਦੀਆਂ ਲੈ ਕੇ ਆਈਆਂ ਸੀ। ਉਦੋਂ ਪਹਿਲੀ ਘਰ ਵਾਲੀ ਆ ਉਹ ਆਸਟ੍ਰੇਲੀਆ ਹੀ ਗਈ ਹੋਈ ਸੀ ਤੇ ਉਹ ਕਹਿੰਦੇ ਨਹੀਂ, ਅਸੀਂ ਆਸਟ੍ਰੇਲੀਆ ਨਹੀਂ, ਅਸੀਂ ਆਪਦੀ ਕੁੜੀ ਕੋਲ ਕੈਨੇਡਾ ਭੇਜਣਾ।
ਜਸਪ੍ਰੀਤ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਜਿੰਨੇ ਵੀ ਜਥੇਬੰਦੀਆਂ, ਨਗਰ ਪੰਚਾਇਤ ਜਾਂ ਵੱਖ-ਵੱਖ ਪਾਰਟੀਆਂ ਤੋਂ ਜਿੰਨੇ ਵੀ ਮੈਂਬਰ ਇੱਥੇ ਪਹੁੰਚੇ ਆਗੇ, ਉਸ ਦਾ ਜਸਪ੍ਰੀਤ ਸੰਘਰਸ਼ ਕਮੇਟੀ ਵੱਲੋਂ ਅਤੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਸੋ ਹੁਣ ਆਪਾਂ ਇੱਥੇ ਧਰਨਾ ਸਮਾਪਤ ਕਰਦੇ ਹਾਂ। ਹੁਣ ਉਸ ਤੋਂ ਪਹਿਲਾਂ, ਸਮਾਪਤੀ ਤੋਂ ਪਹਿਲਾਂ ਪ੍ਰਧਾਨ ਅਮਰਜੀਤ ਸਿੰਘ ਜੀ ਸੈਦੋਕੇ ਉਹ ਤੁਹਾਨੂੰ ਸੰਬੋਧਨ ਕਰਨਗੇ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮਜ਼ਦੂਰ ਸਾਥੀਓ, ਮੇਰੀ ਬਹਾਦਰ ਭੈਣੋ, ਇਹ ਜਿਹੜੀ ਸਾਡੀ ਬੇਟੀ ਜਸਪ੍ਰੀਤ ਕੌਰ ਨਾਲ ਵਾਪਰਿਆ, ਇਹ ਕੋਈ ਪਹਿਲਾ ਨਹੀਂ ਨਾ ਕੋਈ ਆਖਰੀ ਆ।
ਇਹ ਜਰਵਾਣੇ ਪਹਿਲਾਂ ਤੋਂ ਹੀ ਕਰਦੇ ਆਏ ਆ, ਜਿਨ੍ਹਾਂ ਦੀ ਸਰਕਾਰੀ ਦਰਬਾਰੇ ਪਹੁੰਚ ਹੈ, ਉਹ ਇਹ ਧੱਕੇਸ਼ਾਹੀਆਂ ਕਰਦੇ ਆਏ ਆ ਤੇ ਸਾਡੇ ਲੋਕ ਇਕੱਠੇ ਹੋ ਕੇ ਇਹਦਾ ਜਵਾਬ ਦਿੰਦੇ ਆਏ ਆ।
ਬੈਂਡ ਆਏ ਹੋਏ ਸੀਗੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਕੁੜੀ ਤੇ ਸਾਰਾ ਖਰਚਾ ਕਰਾਂਗੇ। ਤੇ ਬਾਅਦ ਚੋਂ ਇਸ ਚੀਜ਼ ਤੋਂ ਜਦੋਂ ਮੇਰਾ ਵਿਆਹ ਹੋ ਗਿਆ, ਮੈਂ ਉਹਨਾਂ ਨੂੰ ਫਾਈਲ ਵਗੈਰਾ ਲਾਉਣ ਨੂੰ ਕਹਿੰਦੀ ਸੀਗੀ ਤੇ ਉਹ ਮੈਨੂੰ ਕਹਿੰਦੇ ਸੀਗੇ ਵੀ ਤੇਰੇ ਬੈਂਡ ਜ਼ਿਆਦਾ ਚਾਹੀਦੇ ਆ। ਵੀ ਮੈਨੂੰ ਉਹਨਾਂ ਨੇ 3-4 ਮਹੀਨੇ ਪੜ੍ਹਾਈ 'ਚ ਹੀ ਉਲਝਾਈ ਰੱਖਿਆ। ਫਿਰ 8 ਕੁ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਿਆ ਸੀਗਾ ਜਿਹੜਾ ਮੇਰਾ ਘਰ ਵਾਲਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਸੀਗਾ ਕਿਸੇ ਦਿਵਿਆ ਲਾਂਬਾ ਨਾਮ ਦੀ ਕੁੜੀ ਨਾਲ, ਉਹ ਰਾਏਕੋਟ ਦੀ ਸੀਗੀ ਕੁੜੀ। ਜਦੋਂ ਮੈਂ ਉਹਨਾਂ ਨੂੰ ਇਹ ਚੀਜ਼ ਪੁੱਛਦੀ ਸੀ ਤਾਂ ਉਹ ਸਾਫ਼ ਉਹਨਾਂ ਨੇ ਮੈਨੂੰ ਮਨਾ ਹੀ ਕਰਤਾ, ਕਹਿੰਦੇ ਨਹੀਂ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਫਿਰ ਉਹਨਾਂ ਨੇ ਮੈਨੂੰ ਜਦੋਂ ਕੁੱਟਿਆ ਮਾਰਿਆ ਤੇ ਮੈਂ ਆਪਦੇ ਪਿੰਡ ਫੋਨ ਕੀਤਾ, ਮੈਨੂੰ ਜਥੇਬੰਦੀਆਂ ਲੈ ਕੇ ਆਈਆਂ ਸੀ ਉਦੋਂ, ਤੇ ਮੈਂ ਉਹਨਾਂ ਦੇ ਆ ਕੇ ਫਿਰ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਸੀਗੀ। ਜਿੰਨਾ ਉਹ 3-4 ਮਹੀਨੇ ਕੇਸ ਚੱਲਿਆ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਤੇ ਕੁਝ ਕੁ ਉਹਨਾਂ ਦੇ ਰਿਸ਼ਤੇਦਾਰਾਂ ਨੇ ਮੇਰਾ ਰਾਜ਼ੀਨਾਮਾ ਕਰਵਾਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ 25 ਦਿਨ ਲਏ ਸੀ ਮੇਰੇ ਤੋਂ ਤੇ ਕਿਹਾ ਸੀਗਾ ਕਿ ਅਸੀਂ 25 ਦਿਨ ਦੇ ਵਿੱਚ ਵਿੱਚ ਸਾਰੇ ਡਾਕੂਮੈਂਟ ਤਿਆਰ ਕਰਾਵਾਂਗੇ, ਕੋਰਟ ਮੈਰਿਜ ਵੀ ਕਰਵਾਵਾਂਗੇ। ਉਹ ਚੀਜ਼ ਤੇ ਵੀ ਨਹੀਂ ਖੜੇ, ਉਸ ਤੋਂ ਵੀ ਮੁੱਕਰ ਗਏ ਤੇ ਫਿਰ ਮੈਨੂੰ ਕੁੱਟਮਾਰ ਕਰਕੇ ਘਰੋਂ ਕੱਢਤਾ। ਤੇ ਮੈਂ ਫਿਰ ਹੁਣ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਆ ਤੇ ਹਜੇ ਤੱਕ ਉਹ ਤੇ ਕੋਈ ਕਾਰਵਾਈ ਨਹੀਂ ਹੋਈ।
ਉਹਦਾ ਐਸਐਸਪੀ ਸਾਹਿਬ ਦਾ ਕਹਿਣਾ ਕੁਝ ਤੁਹਾਡੇ ਡਾਕੂਮੈਂਟ ਘੱਟ ਸੀਗੇ ਜਿਹੜੇ ਤੁਸੀਂ ਕਿਹਾ ਸੀਗਾ ਪੂਰੇ ਕਰਨੇ, ਉਹ ਡਾਕੂਮੈਂਟ ਕੀ ਸੀਗੇ?
ਹਾਂਜੀ, ਉਹਨਾਂ ਨੇ ਮੈਨੂੰ ਕਿਹਾ ਸੀ। ਉਹਨਾਂ ਨੇ ਮੇਰੇ ਤੋਂ ਮੇਰੇ ਵਿਆਹ ਦੇ ਸਬੂਤ ਮੰਗੇ ਸੀ, ਮੈਂ ਉਹ ਦੇ ਗਈ ਸੀ ਇਹਨਾਂ ਨੂੰ ਪਹਿਲਾਂ ਹੀ, ਤੇ ਮੈਂ ਉਸ ਦਿਨ ਕਹਿ ਕੇ ਵੀ ਗਈ ਸੀ ਕਿ ਜਲਦ ਤੋਂ ਜਲਦ ਕਾਰਵਾਈ ਕਰ ਦਿਓ, ਪਰ ਇਹ ਨਹੀਂ ਸੁਣੀ।
ਹੁਣ ਲੜਕਾ ਕਿੱਥੇ ਹੈ ਇਸ ਵੇਲੇ?
ਉਹ ਹੀ ਪਿੰਡ ਹੀ ਆਪਦੇ ਛਾਪੇ।
ਫੋਰਨ ਨਹੀਂ ਗਿਆ ਲੜਕਾ ਫਿਰ?
ਨਹੀਂ ਨਹੀਂ, ਹਾਂਜੀ।
ਇੱਥੇ ਹੀ ਹੈਗਾ ਉਹ। ਤੁਹਾਡੇ ਬੈਂਡ ਕਿੰਨੇ ਆਏ ਸੀ ਆਈਲੈਟਸ 'ਚ?
ਮੇਰੇ ਓਵਰਆਲ 6 ਸੀਗੇ। ਉਦੋਂ ਮੇਰੀ ਆਸਟ੍ਰੇਲੀਆ ਦੀ ਫਾਈਲ ਲੱਗਦੀ ਸੀ ਤੇ ਜਿਹੜੀ ਉਹਨਾਂ ਦੀ ਪਹਿਲੀ ਘਰ ਵਾਲੀ ਆ ਉਹ ਆਸਟ੍ਰੇਲੀਆ ਹੀ ਗਈ ਹੋਈ ਸੀਗੀ ਤੇ ਉਹ ਕਹਿੰਦੇ ਨਹੀਂ ਅਸੀਂ ਆਸਟ੍ਰੇਲੀਆ ਨਹੀਂ, ਅਸੀਂ ਆਪਦੀ ਕੁੜੀ ਕੋਲ ਕੈਨੇਡਾ ਭੇਜਣਾ।
ਤੇ ਤੁਹਾਡੀ ਮੈਰਿਜ ਹੋਣ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਵੀ ਇਹਦੀ ਆਲਰੇਡੀ ਮੈਰਿਜ ਹੋਈ ਹੈ?
ਨਹੀਂ ਨਹੀਂ ਜੀ,
ਪਤਾ ਨਹੀਂ ਤੁਹਾਨੂੰ ਆਲਰੇਡੀ ਮੈਰਿਜ। ਹੁਣ ਕੀ ਇਨਸਾਫ ਚਾਹੁੰਦੇ ਹੋ ਤੁਸੀਂ? ਕਿਉਂ ਇਹ ਸਟੈਪ ਚੱਕਿਆ ਵੀ ਤੁਸੀਂ ਇੱਕ ਵੀਡੀਓ ਵਾਇਰਲ ਕੀਤੀ ਐਸਐਸਪੀ ਦਫ਼ਤਰ ਤੋਂ ਬਾਅਦ?
ਬਸ ਮੈਨੂੰ ਇਹ ਹੈ ਕਿ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਨੇ ਮੇਰੀ ਜ਼ਿੰਮੇਵਾਰੀ ਚੱਕੀ ਸੀ, ਅੱਜ ਮੇਰੇ ਨਾਲ ਨਹੀਂ ਖੜੇ ਹੈਗੇ। ਉਹਨਾਂ ਨੇ ਇਹ ਕਿਹਾ ਸੀਗਾ ਕਿ ਜੇ ਇਹ ਪਰਿਵਾਰ ਤੇਰੇ ਨਾਲ ਧੋਖਾ ਕਰਦਾ ਤਾਂ ਅਸੀਂ ਤੇਰੇ ਨਾਲ ਖੜਾਂਗੇ। ਮੇਰੇ ਨਾਲ ਕੋਈ ਨਹੀਂ ਖੜਿਆ, ਮੈਂ ਇਕੱਲੀ ਲੜਾਈ ਲੜ ਰਹੀ ਸੀ, ਪਰ ਹੁਣ ਮੇਰਾ ਪਿੰਡ ਸਾਥ ਦੇ ਰਿਹਾ ਤੇ ਮੈਂ ਚਾਹੁੰਦੀ ਹਾਂ ਕਿ ਸਾਰਿਆਂ ਤੇ ਕਾਰਵਾਈ ਕੀਤੀ ਜਾਵੇ।
ਕਿੰਨੀ ਦੇਰ ਤੁਸੀਂ ਆਪਦੇ ਲਾਸਟ ਦੇ ਵਿੱਚ ਰਹੇ ਸੀਗੇ ਜਦੋਂ ਸ਼ਾਦੀ ਤੋਂ ਬਾਅਦ ਜਦੋਂ ਕੋਈ ਗੱਲ ਹੋਈ?
ਵੈਸੇ ਮੇਰੇ ਵਿਆਹ ਨੂੰ 1.5 ਕੁ ਸਾਲ ਹੋ ਗਿਆ ਤੇ ਮੈਂ ਕਦੇ 5 ਮਹੀਨੇ ਮੈਨੂੰ ਘਰੋਂ ਕੱਢ ਦਿੰਦੇ ਸੀ, ਰਹਿੰਦੀ ਸੀ ਉੱਥੇ 5 ਮਹੀਨੇ, ਇੱਥੇ ਪਿੰਡ ਰਹਿੰਦੀ ਸੀ।
ਹੁਣ ਦੁਬਾਰਾ ਤੁਸੀਂ ਟਰਾਈ ਕੀਤੀ ਉਸ ਘਰ 'ਚ ਜਾਣ ਦੀ?
ਉਹਨਾਂ ਨੇ ਮੈਨੂੰ ਬੇਦਖਲ ਕਰਤਾ।
ਕਿੱਦਾਂ ਤੁਹਾਨੂੰ ਪਤਾ ਲੱਗਾ ਤੁਹਾਨੂੰ ਬੇਦਖਲ?
ਉਹ ਖੁਦ ਹੀ ਇੱਥੇ ਕਹਿ ਕੇ ਗਏ ਸੀਗੇ ਕਿ ਅਸੀਂ ਮੁੰਡੇ ਤੇ ਕੁੜੀ ਨੂੰ ਬੇਦਖਲ ਕਰਤਾ ਹੈ।
ਅੱਛਾ, ਉਹਨਾਂ ਨੇ ਆਪਣੇ ਬੇਟੇ ਨੂੰ ਵੀ ਕੀਤਾ ਬੇਦਖਲ?
ਹਾਂਜੀ, ਉਹਨੂੰ ਵੀ ਕੀਤਾ, ਮੈਨੂੰ ਵੀ ਕਰਤਾ। ਉਹ ਵੀ ਉਹਨਾਂ ਦੀ ਇੱਕ ਸਾਜ਼ਿਸ਼ ਹੀ ਆ, ਸਾਜ਼ਿਸ਼ ਹੀ ਆ।
ਉਹਦਾ ਸਾਜ਼ਿਸ਼ ਲਈ ਕੀਤਾ ਜੀ,
ਉਹਨਾਂ ਨੇ ਬਸ ਹੁਣ ਬਚਣਾ ਗਾ ਕਿਉਂਕਿ ਬਸ ਮੈਂ ਇਹੀ ਚਾਹੁੰਦੀ ਹਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੁਣ ਕੀ ਤੁਸੀਂ ਚਾਹੁੰਦੇ ਹੋ? ਤਾਂ ਅੱਛਾ, ਤੁਹਾਡਾ ਜਿਹੜਾ ਸ਼ਾਦੀ ਹੋਈ ਸੀਗੀ ਉਹਦੇ 'ਚ ਕੁਛ ਖਰਚਾ ਵੀ ਆਇਆ ਹੋਊਗਾ, ਉਹ ਤੁਸੀਂ ਭਰਿਆ ਸੀ ਜਾਂ ਮੁੰਡੇ ਵਾਲਿਆਂ ਨੇ ਭਰਿਆ ਸੀ?
ਨਹੀਂ, ਇੱਧਰ ਜਿਹੜਾ ਖਰਚਾ ਆਇਆ ਸੀਗਾ ਉਹ ਮੇਰੇ ਪਰਿਵਾਰ ਨੇ ਕੀਤਾ ਸੀ, ਉੱਧਰ ਉਹਨਾਂ ਨੇ ਸਾਰਾ ਖਰਚਾ ਮੰਨਿਆ ਹੋਇਆ ਸੀਗਾ, ਉਹ ਉਹਨਾਂ ਨੇ ਕੀਤਾ ਸੀ।
ਉਹਦਾ ਜੋ ਫੈਲੀ ਦਾ ਖਰਚਾ ਤਾਂ ਕੀਤਾ ਨਹੀਂ ਜੀ।
ਸ਼ਾਦੀ ਮੈਰਿਜ ਪੈਲਸ ਹੋਈ ਸੀ ਕਿ ਘਰ ਹੋਈ ਸੀ?
ਪੈਲੇਸ ਵਿੱਚ ਹੋਈ ਸੀ।